ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURU NANAK BOUTIQUE ਤੋਂ ਬੋਲਦੇ ਹਾਂ ਜੀ, ਪਿੰਡ ਲੰਗ, ਜ਼ਿਲ੍ਹਾ ਪਟਿਆਲਾ। ਵੀਰੋ ਧਰਮਸ਼ਾਲਾ ਸੈਂਟਰ ਵਾਲੀ ਸ਼ੌਪ ਆ ਜੀ ਸਾਡੀ। ਕਿਸੇ ਨੇ ਵੀ ਲਵੇ ਨੇੜੇ ਦੇ ਭੈਣ ਭਾਈ ਨੇ ਲੈਣਾ ਹੋਵੇ, ਆ ਕੇ ਰੈਡੀਮੇਡ ਸੂਟ ਆਪਣੇ ਕੋਲ ਹੈਗੇ ਨੇ, ਆ ਕੇ ਲੈ ਸਕਦੀਆਂ ਨੇ ਭੈਣਾਂ। ਦੁਪੱਟਿਆਂ ਵਾਲੀਆਂ ਕਾਟਨ ਦੇ ਪਲਾਜ਼ੋ ਵਾਲੇ ਸੂਟ। ਇਹ ਦੇਖੋ, ਆਪਣਾ ਪਹਿਲਾ ਸੂਟ ਆ। ਸ਼ੇਅਰ, ਲਾਈਕ, ਕਮੈਂਟ ਵੱਧ ਤੋਂ ਵੱਧ ਕਰ ਦਿਆ ਕਰੋ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬਰ ਕਰ ਲਿਆ ਕਰੋ, ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਇਹ ਦੇਖੋ, ਗਲ ਤੇ ਐਵੇਂ ਬਣਿਆ ਹੋਇਆ ਡਿਜ਼ਾਈਨ ਬਣਿਆ ਹੋਇਆ ਨੈਕ ਦਾ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ, ਸਿਲਾਈ ਕਰਿਆ ਹੋਇਆ। ਚਾਲੀ ਨੰਬਰ ਹੈ। ਦੇਖੋ ਭੈਣ, ਕਿਸੇ ਵੀ ਰੰਗ ਡਿਜ਼ਾਈਨ 'ਚ ਆਪਾਂ ਨੂੰ ਮਿਲ ਜਾਊਗਾ ਇਹ, ਜੇ ਚਾਹੀਦਾ ਹੋਵੇ। ਪਿਕ ਭੇਜ ਕੇ WhatsApp number ਤੇ ਆਰਡਰ ਕਰ ਸਕਦੇ ਹੋ। ਖਾਦੀ ਕਾਟਨ ਆ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਗਲੇ ਦਾ। ਇਹਦੇ ਨਾਲ ਇਹ ਪਜਾਮਾ ਆ ਗਿਆ, ਪਲਾਜੋ ਖਾਦੀ ਕਾਟਨ 'ਚ, ਫੈਟ ਜਿਹਾ ਕਲਰ ਆ ਇਹ। ਬਹੁਤ ਵਧੀਆ ਪਜਾਮੇ ਬਣਾਏ ਹੋਏ ਨੇ। ਇਹ ਦੇਖੋ, ਖਾਦੀ ਕਾਟਨ 'ਚ ਇਹ ਦੁਪੱਟਾ ਇਹਦਾ, ਬਹੁਤ ਵਧੀਆ ਖੁੱਲੇ ਡੁੱਲੇ ਦੁਪੱਟੇ ਨੇ, ਐਵੇਂ ਫੈਂਸੀ ਦੁਪੱਟਾ ਹੈ, ਦੇਖ ਸਕਦੇ ਹੋ। ਦੇਖੋ, ਬਹੁਤ ਵਧੀਆ ਚੀਜ਼ ਆ। ਵਿਦ ਸ਼ਿਪਿੰਗ ਨੌ ਸੌ ਰੁਪਏ ਪ੍ਰਾਈਜ਼ ਆ ਇਹਦਾ। ਘਰ ਬੈਠੇ ਮੰਗਵਾ ਸਕਦੇ ਹੋ। ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗੇ, ਪਿਕ ਭੇਜ ਕੇ ਸਾਡੇ WhatsApp number ਤੇ ਆਰਡਰ ਕਰ ਸਕਦੇ ਹੋ। ਵੱਧ ਤੋਂ ਵੱਧ ਸਪੋਰਟ ਕਰੋ ਮੇਰੀਆਂ ਭੈਣਾਂ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ। ਘਰ ਬੈਠੀਆਂ ਮੰਗਵਾਓ ਕੋਈ ਵੀ ਤੁਹਾਨੂੰ ਚਾਹੀਦਾ ਹੋਵੇ। ਇਹ ਦੇਖੋ, ਇੱਕ ਡਿਜ਼ਾਈਨ ਇਹ ਆਇਆ ਵੀ ਨੈਕ 'ਚ, ਐਵੇਂ ਵੀ ਨੈਕ ਬਣਿਆ ਹੋਇਆ ਇਹਦਾ, ਬਹੁਤ ਸੋਹਣਾ ਡਿਜ਼ਾਈਨ ਆ, ਸਿਲਾਈ ਕਰਿਆ ਕਰਾਇਆ। ਕੋਈ ਵੀ ਨੰਬਰ ਆਪਣਾ ਦੱਸ ਸਕ ਕੇ ਦੱਸ ਕੇ WhatsApp number ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲਦਾ ਹੋਊਗਾ, ਉਹਦੇ ਤੇ ਮੈਸੇਜ ਕਰਕੇ ਆਪਣੇ ਨਾਪ ਦਾ ਸੂਟ ਤੁਸੀਂ ਮੰਗਵਾ ਸਕਦੇ ਹੋ। ਇਹਨਾਂ 'ਚੋਂ ਤੁਹਾਨੂੰ ਕੋਈ ਡਿਜ਼ਾਈਨ ਵਧੀਆ ਲੱਗੇ। ਇਹ ਦੇਖੋ, ਬਾਹਾਂ ਪਾਉਣੀਆਂ, ਬਹੁਤ ਵਧੀਆ ਰੰਗ ਡਿਜ਼ਾਈਨ ਨੇ, ਕਾਟਨ 'ਚ ਆ, ਸੱਠ ਸੱਠ ਕਾਟਨ ਆ। ਦੇਖੋ, ਇਹਦਾ ਡਿਜ਼ਾਈਨ ਵਾਲਾ ਪਲਾਜੋ ਆ, ਖੁੱਲੇ ਡੁੱਲੇ ਪਲਾਜੋ ਨੇ ਭੈਣ, ਨਿਆਮੀ ਪਾਈ ਹੋਈ ਆ। ਇਹ ਦੇਖੋ, ਨਿਆਮੀ ਵਾਲਾ ਪਲਾਜੋ ਆ, ਕਿਸੇ ਵੀ ਸਾਈਜ਼ ਦਾ ਤੁਹਾਨੂੰ ਮਿਲ ਜੂਗਾ। ਦੇਖੋ, ਕਾਟਨ ਦੇ ਦੁਪੱਟੇ ਨੇ ਇਹਨਾਂ ਨਾਲ, ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਵਧੀਆ ਕਾਟਨ ਆ, ਸੌਫਟ ਜਿਹੀ ਕਾਟਨ ਆ। ਵਿਦ ਸ਼ਿਪਿੰਗ ਨੌ ਸੌ ਰੁਪਏ ਪ੍ਰਾਈਜ਼ ਹੈ ਇਹਨਾਂ ਦਾ। ਘਰ ਬੈਠੇ ਮੰਗਵਾ ਸਕਦੇ ਹੋ ਆਰਡਰ ਕਰਕੇ, ਫੋਟੋ ਭੇਜ ਕੇ WhatsApp number ਤੇ। ਵੱਧ ਤੋਂ ਵੱਧ ਸਪੋਰਟ ਕਰੋ ਮੇਰੀ ਭੈਣ ਬਣ ਕੇ। ਇੱਕ ਇਹ ਦੇਖੋ, ਇਹ ਵੀ ਵੀ ਨੈਕ 'ਚ ਐਵੇਂ ਡਿਜ਼ਾਈਨ ਦਾ, ਚਾਲੀ ਨੰਬਰ ਹੈ। ਬਹੁਤ ਵਧੀਆ ਕਾਟਨ ਆ, ਜਿਵੇਂ ਕੱਪੜਾ ਵਜਨ ਵੀ ਨਹੀਂ ਹੈਗਾ, ਹਲਕਾ ਕੱਪੜਾ ਹੈ ਜਿਵੇਂ। ਇਹ ਦੇਖੋ, ਬਹੁਤ ਵਧੀਆ ਕਾਟਨ ਦੇ ਸੂਟ ਨੇ ਭੈਣ। ਜਿਹਨੂੰ ਵੀ ਚਾਹੀਦਾ ਹੋਵੇ ਆਪਣੇ WhatsApp number ਤੇ ਫੋਟੋ ਭੇਜ ਕੇ ਮੰਗਵਾ ਸਕਦੇ ਹੋ। ਇਹ ਦੇਖੋ, ਲਵੇ ਨੇੜੇ ਦਾ ਭੈਣ ਭਾਈ ਦੁਕਾਨ ਤੇ ਆ ਕੇ ਲੈ ਸਕਦਾ ਹੈ, ਕਿਸੇ ਨੂੰ ਵੀ ਚਾਹੀਦਾ ਹੋਵੇ। ਸਾਡੀ ਜਿੱਥੇ ਤੱਕ ਵੀਡੀਓ ਪਹੁੰਚਦੀ ਆ, ਸਾਨੂੰ ਕਮੈਂਟ ਕਰਕੇ ਦੱਸੋ ਕਿੱਥੇ ਕਿੱਥੇ ਸਾਡੀ ਵੀਡੀਓ ਜਾ ਰਹੀ ਆ। ਕੋਈ ਵੀ ਵੀਡੀਓ 'ਚ ਗਲਤੀ ਆ, ਉਹ ਵੀ ਸਾਨੂੰ ਦੱਸੋ। ਵੀਡੀਓ 'ਚ ਕੁਛ ਵੀ ਘੱਟ ਵਾਧ ਆ, ਸਾਨੂੰ ਕਮੈਂਟ ਕਰਕੇ ਦੱਸੋ। ਇਹ ਦੇਖੋ, ਵੱਧ ਤੋਂ ਵੱਧ ਕਮੈਂਟ ਕਰੋ, ਕਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ ਸਾਨੂੰ ਉਹ ਵੀ ਦੱਸੋ। ਕੋਈ ਵੀ ਗਲਤੀ ਸਲਤੀ ਉਹ ਵੀ ਦੱਸੋ ਵੀਡੀਓ 'ਚ। ਵੱਧ ਤੋਂ ਵੱਧ ਸਪੋਰਟ ਕਰੋ ਮੇਰੀ ਭੈਣ ਬਣ ਕੇ। ਤੁਹਾਨੂੰ ਪਹਿਲਾਂ ਸੂਟਾਂ ਵਾਲੀ ਵੀਡੀਓ ਨੂੰ ਬਹੁਤ ਵਧੀਆ ਪਿਆਰ ਦਿੱਤਾ ਹੈ, ਹੁਣ ਇਹ ਸਾਡੀ ਰੈਡੀਮੇਡ ਵੀਡੀਓ ਨੂੰ ਵੀ ਪਿਆਰ ਦਿਓ। ਬਹੁਤ ਵਧੀਆ ਕਾਟਨ ਦੇ ਦੁਪੱਟੇ ਨੇ, ਬੜੇ ਖੁੱਲ੍ਹੇ ਡੁੱਲੇ। ਟੀਚਰ ਭੈਣਾਂ ਨੂੰ ਚਾਹੀਦੇ ਹੋਣ, ਘਰ ਬੈਠੀਆਂ ਮੰਗਵਾ ਸਕਦੀਆਂ ਨੇ। ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗੇ, ਸਾਰੀਆਂ ਭੈਣਾਂ ਰਲ ਕੇ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਵੀਡੀਓ ਨੂੰ, ਤਾਂ ਕਿ ਤੁਹਾਡੇ ਕੋਲ ਵੀਡੀਓ ਹਰ ਇੱਕ ਵੀਡੀਓ ਪਹੁੰਚਦੀ ਹੋਵੇ। ਕੋਈ ਵੀ ਸੂਟ ਚਾਹੀਦਾ ਹੋਵੇ, WhatsApp number ਚੱਲਦਾ ਹੋਊਗਾ, ਉਹਦੇ ਤੇ ਪਿਕ ਭੇਜ ਕੇ ਮੰਗਵਾ ਸਕਦੇ ਹੋ। ਇਹਨਾਂ ਦਾ ਸਾਰੇ ਸੂਟਾਂ ਦਾ ਨੌ ਸੌ ਰੁਪਈਆ ਪ੍ਰਾਈਜ਼ ਆ। ਇੱਕ ਸੂਟ ਇਹ ਰਹਿ ਗਿਆ, ਇੱਕ ਕਲਰ ਇਹ ਆ ਗਿਆ। ਇਹ ਦੇਖੋ, ਲੰਬਾਈ ਲੰਬੂਈ ਤੁਹਾਨੂੰ ਇੰਚੀ ਟੇਪ ਨਾਲ ਮਿਣ ਕੇ ਦੱਸ ਦਾਂਗੇ, WhatsApp ਤੇ ਪੁੱਛ ਸਕਦੇ ਹੋ ਮੈਸੇਜ ਕਰਕੇ। ਇਹਦਾ ਵੀ ਐਵੇਂ ਡਿਜ਼ਾਈਨ ਬਣਿਆ ਹੋਇਆ, ਲੈਸਾਂ ਪਾ ਕੇ ਬਟਨ ਲਾਏ ਹੋਏ ਨੇ ਮੜ ਕੇ। ਇਹ ਦੇਖੋ, ਇਹ ਵੀ ਪੌਣੀਆਂ ਬਾਹਾਂ ਦਾ ਹੈ, ਬਹੁਤ ਵਧੀਆ ਨੈਕ ਡਿਜ਼ਾਈਨ ਬਣਿਆ ਹੋਇਆ, ਗ੍ਰੇ ਕਲਰ ਆ। ਦੇਖੋ, ਬਹੁਤ ਵਧੀਆ ਕਲੈਕਸ਼ਨ ਆ। ਇਹਦੇ ਨਾਲ ਵੀ ਇਹ ਲਾਈਨਾਂ ਵਾਲਾ ਪਲਾਜੋ ਆ। ਸਾਰੇ ਪਲਾਜੋ 'ਚ ਨਿਆਮੀ ਪਾਈ ਹੋਈ ਆ। ਇਹ ਦੇਖੋ ਭੈਣ, ਬਹੁਤ ਵਧੀਆ ਸਿਲਾਈ ਕਰੀ ਹੋਈ ਆ। ਘੱਟ ਪ੍ਰਾਈਜ਼ ਦੇ ਰਹੇ ਆ ਸਾਰਿਆਂ ਨਾਲੋਂ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਕਮੈਂਟ ਕਰ ਦਿਓ। ਕੋਈ ਵੀ ਸੂਟ ਮੰਗਵਾਉਣਾ ਇੱਕ ਭੇਜ ਕੇ ਮੰਗਵਾ ਸਕਦੇ ਹੋ। ਬਹੁਤ ਵਧੀਆ ਦੁਪੱਟੇ ਆਏ ਨੇ, ਕਾਟਨ ਦੇ ਦੁਪੱਟੇ ਨੇ, ਖੁੱਲ੍ਹੇ ਡੁੱਲੇ ਦੁਪੱਟੇ ਨੇ, ਬਹੁਤ ਵਧੀਆ ਗਰਮੀ ਦਾ ਮਾਲ ਆ। ਵੱਧ ਤੋਂ ਵੱਧ ਸਪੋਰਟ ਕਰੋ। ਇੱਕ ਕਲਰ ਇਹ ਆਇਆ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਆਪਾਂ ਨੇ ਨੀਚੇ, ਇਹ ਵੀ ਉਹਨਾਂ ਦੇ ਨਾਲ ਦਾ ਹੀ ਹੈ। ਦੇਖੋ, ਇਹਦਾ ਨੰਬਰ ਅਠੱਤੀ ਨੰਬਰ ਆ। ਬੜੇ ਛੋਟੇ ਸਾਈਜ਼ ਸਾਰੇ ਮਿਲ ਜਾਣਗੇ। ਤੁਸੀਂ WhatsApp ਤੇ ਆਪਣਾ ਸਾਈਜ਼ ਦੱਸ ਸਕਦੇ ਹੋ ਤੇ ਇਹਨਾਂ ਚੋਂ ਕੋਈ ਡਿਜ਼ਾਈਨ ਤੁਹਾਨੂੰ ਵਧੀਆ ਲੱਗੇ, ਭੇਜ ਕੇ ਆਰਡਰ ਕਰ ਸਕਦੇ ਹੋ। ਇਹ ਇਹਦੇ ਨਾਲ ਦਾ ਪਲਾਜੋ ਆ। ਸਾਰੇ ਬੜੇ ਛੋਟੇ ਸਾਈਜ਼ ਮਿਲ ਜਾਣਗੇ। ਤੁਹਾਨੂੰ ਕਿਹੜਾ ਸਾਈਜ਼ ਚਾਹੀਦਾ, ਤੁਸੀਂ WhatsApp number ਤੇ ਆਰਡਰ ਕਰਕੇ ਮੰਗਵਾ ਸਕਦੇ ਹੋ, ਦੱਸ ਸਕਦੇ ਹੋ। ਇਹ ਦੇਖੋ, ਬਹੁਤ ਵਧੀਆ ਕਾਟਨ ਦੇ ਦੁਪੱਟੇ ਨੇ, ਪੀਕੋ ਹੋਈ ਵੀ ਹੈ ਦੁਪੱਟਿਆਂ ਤੇ। ਇਹ ਦੇਖੋ, ਲੜਾਂ ਤੇ ਪੀਕੋ ਹੋਈ ਵੀ ਹੈ। ਬਹੁਤ ਵਧੀਆ ਕਲਰ ਨੇ, ਬਹੁਤ ਵਧੀਆ ਡਿਜ਼ਾਈਨ ਨੇ। ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗੇ, ਭੈਣ ਬਣ ਕੇ ਪਿੱਕ ਭੇਜ ਕੇ ਮੰਗਵਾ ਸਕਦੇ ਹੋ। ਟੀਚਰ ਭੈਣਾਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਘਰ ਬੈਠੀਆਂ ਮੰਗਵਾਓ। ਜੇ ਕੋਈ ਵੀ ਸੂਟ ਸਾਡਾ ਵਧੀਆ ਲੱਗਿਆ, ਫੋਟੋ ਭੇਜ ਕੇ ਆਰਡਰ ਕਰ ਸਕਦੀ ਹੋ। ਨੌ ਸੌ ਰੁਪਏ ਪ੍ਰਾਈਜ਼ ਹੈ ਇਹਨਾਂ ਦਾ ਸਾਰਿਆਂ ਦਾ। ਪਿੰਡ ਲੰਗ, ਜ਼ਿਲ੍ਹਾ ਪਟਿਆਲਾ। ਕੋਈ ਵੀ ਲਵੇ ਨੇੜੇ ਦਾ ਭੈਣ ਭਾਈ ਲੈ ਸਕਦਾ ਹੈ ਆ ਕੇ ਸ਼ੌਪ ਤੇ। ਸ਼ਟਰ ਵਾਲੀ ਸ਼ੌਪ ਆ ਸਾਡੀ, ਵੀਰੂ ਪੱਕੀ ਧਰਮਸ਼ਾਲਾ। ਸਤਿ ਸ੍ਰੀ ਅਕਾਲ।